ਮੇਰੀ ਹਾਲਾਤ ਪਹਿਲਾਂ ਤੋਂ ਹੀ ਵੀਰ ਜੀ ਬੜੀ ਦੁਖੀ ਰਹੀ ਹਾਂ ਮੈਂ। ਅੱਜ ਨਹੀਂ, ਮੈਂ ਬੜੇ ਚਿਰ ਤੋਂ ਦੁਖੀ ਹਾਂ। ਬਹੁਤ ਚਿਰ ਤੋਂ ਹੀ ਮੈਂ ਇਹਨਾਂ ਕੰਮਾਂ ਦੇ ਵਿੱਚ ਹੀ ਲੰਘ ਗਈ ਹਾਂ। ਪਰ ਸਾਡੇ ਪਿੰਡ ਵਿੱਚ ਸਾਥ ਸਾਡਾ ਕਿਸੇ ਨਹੀਂ ਦਿੱਤਾ।
ਜਿੱਥੇ ਪੂਰੇ ਪੰਜਾਬ ਵਿੱਚ ਹੜ੍ਹ ਆਉਣ ਕਾਰਨ ਜਿਹੜੀ ਤਬਾਹੀ ਮੱਚੀ ਆ, ਉੱਥੇ ਗਰੀਬਾਂ ਵਾਸਤੇ ਵੀ ਇਹ ਹੜ੍ਹ ਜਿਹੜੇ ਤਬਾਹੀ ਲੈ ਕੇ ਆਏ ਆ, ਕਿਉਂਕਿ ਪਿਛਲੇ ਦਿਨੀਂ ਜਿਹੜੀਆਂ ਲਗਾਤਾਰ ਬਰਸਾਤਾਂ ਪਈਆਂ ਐ ਤੇ ਅਸਮਾਨੀ ਬਿਜਲੀ ਪੈਣ ਕਾਰਨ ਇਸ ਗਰੀਬ ਵਿਅਕਤੀ ਦਾ ਜਿਹੜਾ ਘਰ ਡਿੱਗ ਪਿਆ ਹੈ।
ਤੇ ਜਦੋਂ ਮੀਂਹ ਕਾਫੀ ਜ਼ਿਆਦਾ ਪਿਆ ਵਾ ਜੀ, ਤੇ ਵਿੱਚ ਬਾਲੇ ਮਾੜੇ ਸੀਗੇ, ਉਹਦਾ ਕਾਰਨ ਇਹ ਮਤਲਬ ਛੱਤਾਂ ਡਿੱਗ ਪਈਆਂ। ਬਾਅਦ ਵਿੱਚ ਜਦੋਂ ਬਿਜਲੀ ਪਈ ਇੱਕਦਮ, ਫਿਰ ਆਹ ਕੰਧਾਂ ਵੀ ਸਾਡੀਆਂ ਜਿਹੜੀਆਂ ਵਾ ਪਾੜ ਗਈਆਂ ਵਾ ਬਾਕੀ। ਤੇ ਮੈਂ ਇਕੱਲਾ ਹੀ ਘਰ ਦੇ ਵਿੱਚ ਕਮਾਉਣ ਵਾਲਾ ਜੀ। ਕੋਈ ਪਹਿਲਾਂ ਹੀ ਨਿਕਲ ਗਏ ਕਿਉਂਕਿ ਕਮਰੇ ਚੋਈ ਜਾਂਦੇ ਸੀ ਬਹੁਤ ਜ਼ਿਆਦਾ ਤੇ ਬਾਲੇ ਵਿੱਚ ਕਈ ਟੁੱਟਦੇ ਜਾਂਦੇ ਸੀ। ਪਹਿਲਾਂ ਇਹ ਕਮਰੇ ਦੇ ਵਿੱਚੋਂ ਨਿਕਲ ਗਏ ਸੀ। ਹਾਂਜੀ।
ਤਾਂ ਇਹੋ ਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ, ਕੋਈ ਪਿੰਡ ਦਾ ਸਰਪੰਚ, ਪੰਚ ਕੋਈ ਬੌੜਿਆ ਵੀ ਲੈ ਕੇ ਇਸ ਗਰੀਬ ਦੀ ਮਦਦ ਕਰ ਦਈਏ?
ਨਹੀਂ ਜੀ ਨਹੀਂ, ਪਿੰਡ ਦਾ ਨਾਂ ਦੇ ਸਰਪੰਚ ਨੇ, ਪਿੰਡ ਦੇ ਵਿੱਚ ਅਸੀਂ ਬਹੁਤ ਤਰਲੇ ਮਿੰਨਤਾਂ ਕੀਤੇ ਆ ਜੀ ਲੋਕਾਂ ਦੇ, ਪਰ ਕਿਸੇ ਨੇ ਕੋਈ ਸਾਡੀ ਬਾਂਹ ਨਹੀਂ।
ਦਿਹਾੜੀ ਲਗਾਤਾਰ ਲੱਗ ਜਾਂਦੀ ਆ, ਕਿਵੇਂ ਫਿਰ ਘਰ ਦਾ ਗੁਜ਼ਾਰਾ ਚੱਲਦਾ ਹੈ? ਦਿਹਾੜੀ ਨਾਲ ਫਿਰ ਲੱਗ ਜਾਂਦੀ ਲਗਾਤਾਰ?
ਨਹੀਂ ਨਹੀਂ, ਲਗਾਤਾਰ ਨਹੀਂ, ਇਦਾਂ ਕਦੀ ਮਿਲ ਗਿਆ ਕੰਮ, ਕਦੀ ਨਹੀਂ ਮਿਲਿਆ ਜੀ, ਬਸ ਇਦਾਂ ਹੀ ਚੱਲੀ ਜਾਂਦਾ ਜੀ।
ਵੋਟਾਂ ਲੈਣ ਆਉਂਦੇ ਨੇ ਉਦੋਂ ਤੇ ਫਿਰ ਬੜੇ ਲਾਰੇ ਲਾਉਂਦੇ ਹੋਣੇ ਆ ਵੀ ਸਰਕਾਰੀ ਕੋਠਾ ਵੀ ਦਵਾ ਦਾਂਗੇ ਤੁਹਾਨੂੰ, ਆ ਵੀ ਦਵਾ ਦਾਂਗੇ।
ਹਾਂਜੀ, ਬਹੁਤ ਲਾਰੇ ਲਾਉਂਦੇ ਆ, ਪਰ ਹੁਣ ਮਨ ਦੇ ਵਿੱਚ ਇੰਨਾ ਗੁੱਸਾ ਵਾ ਕਿ ਕੋਈ ਜਿਹੜਾ ਵੀ ਕੋਈ ਵੋਟ ਮੰਗਣ ਆਊਗਾ, ਅਸੀਂ ਉਹਨਾਂ ਨੂੰ ਘਰੋਂ ਭਜਾਵਾਂਗੇ। ਜ਼ਿੰਦਗੀ 'ਚ ਕਦੀ ਵੋਟ ਹੀ ਨਹੀਂ ਪਾਉਣੀ ਕਿਸੇ ਨੂੰ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਛਾਬੜੀ ਵਿੱਚ ਪਹੁੰਚੇ ਹਾਂ ਤਾਂ ਇੱਕ ਗਰੀਬਾਂ ਵਾਸਤੇ ਬਰਸਾਤ ਆਫਤ ਬਣੀ ਆ। ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਜਿੱਥੇ ਪੂਰੇ ਪੰਜਾਬ ਵਿੱਚ ਹੜ੍ਹ ਆਉਣ ਕਾਰਨ ਜਿਹੜੀ ਤਬਾਹੀ ਮੱਚੀ ਆ, ਉੱਥੇ ਗਰੀਬਾਂ ਵਾਸਤੇ ਵੀ ਇਹ ਹੜ੍ਹ ਜਿਹੜੇ ਤਬਾਹੀ ਲੈ ਕੇ ਆਏ ਆ, ਕਿਉਂਕਿ ਪਿਛਲੇ ਦਿਨੀਂ ਜਿਹੜੀਆਂ ਲਗਾਤਾਰ ਬਰਸਾਤਾਂ ਪਈਆਂ ਐ ਤੇ ਅਸਮਾਨੀ ਬਿਜਲੀ ਪੈਣ ਕਾਰਨ ਇਸ ਗਰੀਬ ਵਿਅਕਤੀ ਦਾ ਜਿਹੜਾ ਘਰ ਡਿੱਗ ਪਿਆ ਹੈ। ਤਿੰਨ ਇਸ ਦੇ ਬੱਚੇ ਨੇ ਤੇ ਦੋ, ਕਿਤੇ ਦਿਹਾੜੀ ਲੱਗਦੀ ਆ ਤੇ ਕਿਤੇ ਦਿਹਾੜੀ ਨਹੀਂ ਲੱਗਦੀ, ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਹੈ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਗੁਜ਼ਾਰਾ ਚੱਲਦਾ ਹੈ, ਕਿਉਂਕਿ ਮਹਿੰਗਾਈ ਦਾ ਯੁੱਗ ਆ ਤੇ ਕਿਵੇਂ ਇੱਕ ਗਰੀਬ ਬੰਦਾ ਘਰ ਬਣਾਊਗਾ। ਉਹ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ, ਪਿੰਡ ਛਾਬੜੀ ਸਾਹਿਬ ਹੈ ਜੀ।
ਇਹ ਕਿਵੇਂ ਛੱਤ ਡਿੱਗੀ ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮਕਾਨ ਬਣੇ ਨੂੰ, ਸਾਰਾ ਦੱਸਿਓ।
ਹਾਂਜੀ, ਇਹਨੇ ਮਕਾਨ ਬਣੇ ਨੂੰ ਜੀ ਤਕਰੀਬਨ 10 ਸਾਲ ਹੋ ਚੱਲੇ ਆ ਜੀ। ਤੇ ਜਦੋਂ ਮੀਂਹ ਕਾਫੀ ਜ਼ਿਆਦਾ ਪਿਆ ਵਾ ਜੀ, ਤੇ ਵਿੱਚ ਬਾਲੇ ਮਾੜੇ ਸੀਗੇ, ਉਹਦਾ ਕਾਰਨ ਇਹ ਮਤਲਬ ਛੱਤਾਂ ਡਿੱਗ ਪਈਆਂ। ਬਾਅਦ ਵਿੱਚ ਜਦੋਂ ਬਿਜਲੀ ਪਈ ਇੱਕਦਮ, ਫਿਰ ਆਹ ਕੰਧਾਂ ਵੀ ਸਾਡੀਆਂ ਜਿਹੜੀਆਂ ਵਾ ਪਾੜ ਗਈਆਂ ਵਾ ਬਾਕੀ। ਤੇ ਮੈਂ ਇਕੱਲਾ ਹੀ ਘਰ ਦੇ ਵਿੱਚ ਕਮਾਉਣ ਵਾਲਾ ਜੀ। ਕੋਈ ਤਿੰਨ ਮੇਰੇ ਬੱਚੇ ਆ ਜੀ ਛੋਟੇ ਛੋਟੇ।
ਤੇ ਵੀਰੇ, ਇਹ ਜ਼ਰੂਰ ਦੱਸੀਂ ਕਿ ਜਦੋਂ ਛੱਤਾਂ ਡਿੱਗੀਆਂ ਤੁਸੀਂ ਕਿੱਥੇ ਹੋ ਜਾਂ ਪਹਿਲਾਂ ਪਤਾ ਲੱਗ ਗਿਆ, ਬਚਾਅ ਹੋ ਗਿਆ?
ਹਾਂਜੀ, ਅਸੀਂ ਪਹਿਲਾਂ ਹੀ ਨਿਕਲ ਗਏ ਕਿਉਂਕਿ ਕਮਰੇ ਚੋਈ ਜਾਂਦੇ ਸੀ ਬਹੁਤ ਜ਼ਿਆਦਾ ਤੇ ਬਾਲੇ ਵਿੱਚ ਕਈ ਟੁੱਟਦੇ ਜਾਂਦੇ ਸੀ। ਪਹਿਲਾਂ ਇਹ ਕਮਰੇ ਦੇ ਵਿੱਚੋਂ ਨਿਕਲ ਗਏ ਸੀਗੇ। ਹਾਂਜੀ।
ਤਾਂ ਇਹੋ ਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ, ਕੋਈ ਪਿੰਡ ਦਾ ਸਰਪੰਚ, ਪੰਚ ਕੋਈ ਬੌੜਿਆ ਵੀ ਲੈ ਕੇ ਇਸ ਗਰੀਬ ਦੀ ਮਦਦ ਕਰ ਦਈਏ?
ਨਹੀਂ ਜੀ ਨਹੀਂ, ਪਿੰਡ ਦਾ ਨਾਂ ਦੇ ਸਰਪੰਚ ਨੇ, ਪਿੰਡ ਦੇ ਵਿੱਚ ਅਸੀਂ ਬਹੁਤ ਤਰਲੇ ਮਿੰਨਤਾਂ ਕੀਤੇ ਆ ਜੀ ਲੋਕਾਂ ਦੇ, ਪਰ ਕਿਸੇ ਨੇ ਕੋਈ ਸਾਡੀ ਬਾਂਹ ਨਹੀਂ। ਹਾਂਜੀ।
ਫਿਰ ਹੁਣ ਇਹ ਘਰ ਕਿਵੇਂ ਬਣੂਗਾ ਤੇ ਕਿਵੇਂ ਫੇਰ ਛੱਤ ਮਿਲੂਗੀ ਬੱਚਿਆਂ ਨੂੰ?
ਇਹ ਤੇ ਅਸੀਂ ਜਿੰਨੇ ਵੀ NRI ਵੀਰ, ਉਹਨਾਂ ਅਗਾੜੀ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਘਰ ਬਣਾਇਆ ਜਾਵੇ, ਕਿਉਂਕਿ ਅਸੀਂ ਦਿਹਾੜੀਦਾਰ ਬੰਦੇ ਹਾਂ, ਸਾਡੇ ਤੋਂ ਜਿਹੜਾ ਘਰ ਨਹੀਂ ਗਾ ਬਣਾਇਆ ਜਾਣਾ ਜੀ।
ਵੀਰੇ, ਮਨ ਦੇ ਵਿੱਚ ਦੁੱਖ ਆਉਂਦਾ ਹੈ ਕਿ ਨਹੀਂ? ਕਦੀ ਸੋਚਿਆ ਸੀ ਵੀ ਘਰ ਡਿੱਗੂਗਾ ਏਦਾਂ ਤੇ ਮੰਗਣਾ ਪੈ ਜਾਊਗਾ ਲੋਕਾਂ ਕੋਲੋਂ?
ਨਹੀਂ ਜੀ ਨਹੀਂ, ਕਦੀ ਸੋਚਿਆ ਨਹੀਂ ਇਦਾਂ ਦਾ ਜੀ ਕਿ ਬੇੜਾ ਇਹ ਮੰਗਾਂਗੇ ਕਦੀ ਕਿਸੇ ਤੋਂ। ਇਦਾਂ ਦਾ ਕਦੀ ਸੋਚਿਆ ਨਹੀਂ ਹੈਗਾ। ਪਰ ਜਦੋਂ ਮੀਂਹ ਪਿਆ, ਸਾਡਾ ਬਹੁਤ ਨੁਕਸਾਨ ਹੋ ਗਿਆ ਜੀ।
ਦਿਹਾੜੀ ਲਗਾਤਾਰ ਲੱਗ ਜਾਂਦੀ ਆ, ਕਿਵੇਂ ਫਿਰ ਘਰ ਦਾ ਗੁਜ਼ਾਰਾ ਚੱਲਦਾ ਹੈ? ਦਿਹਾੜੀ ਨਾਲ ਫਿਰ ਲੱਗ ਜਾਂਦੀ ਲਗਾਤਾਰ?
ਨਹੀਂ ਨਹੀਂ, ਲਗਾਤਾਰ ਨਹੀਂ, ਇਦਾਂ ਕਦੀ ਮਿਲ ਗਿਆ ਕੰਮ, ਕਦੀ ਨਹੀਂ ਮਿਲਿਆ ਜੀ, ਬਸ ਇਦਾਂ ਹੀ ਚੱਲੀ ਜਾਂਦਾ ਜੀ। ਹਾਂਜੀ।
ਤਾਂ ਵੋਟਾਂ ਲੈਣ ਆਉਂਦੇ ਨੇ ਉਦੋਂ ਤੇ ਫਿਰ ਬੜੇ ਲਾਰੇ ਲਾਉਂਦੇ ਹੋਣੇ ਆ ਵੀ ਸਰਕਾਰੀ ਕੋਠਾ ਵੀ ਦਵਾ ਦਾਂਗੇ ਤੁਹਾਨੂੰ, ਆਹ ਵੀ ਦਵਾ ਦਾਂਗੇ।
ਹਾਂਜੀ, ਬਹੁਤ ਲਾਰੇ ਲਾਉਂਦੇ ਆ, ਪਰ ਹੁਣ ਮਨ ਦੇ ਵਿੱਚ ਇੰਨਾ ਗੁੱਸਾ ਵਾ ਕਿ ਕੋਈ ਜਿਹੜਾ ਵੀ ਕੋਈ ਵੋਟ ਮੰਗਣ ਆਊਗਾ, ਅਸੀਂ ਉਹਨਾਂ ਨੂੰ ਘਰੋਂ ਭਜਾਵਾਂਗੇ। ਜ਼ਿੰਦਗੀ 'ਚ ਕਦੀ ਵੋਟ ਹੀ ਨਹੀਂ ਪਾਉਣੀ ਕਿਸੇ ਨੂੰ, ਕਿਉਂਕਿ ਐਮਐਲਏ ਸਾਹਿਬ ਨੂੰ ਵੀ ਅਸੀਂ ਦੋ ਵਾਰੀ ਮੈਂ ਮਿੰਨਤਾਂ ਕਰਕੇ ਆਇਆ, ਉਹ ਕਹਿੰਦੇ ਸਾਡੇ ਹੱਥ ਵੱਸ ਕੁਝ ਨਹੀਂ ਆ, ਤੁਸੀਂ ਬਲਾਕ ਦੇ ਵਿੱਚ ਨਾਂ ਦਿਓ। ਹੁਣ ਬਲਾਕ ਦੇ ਨਾਂ ਜਿਹੜਾ ਵਿੱਚ ਦਿੱਤਾ, 5 ਸਾਲ ਹੋ ਗਏ ਸਾਨੂੰ ਲਗਾਤਾਰ ਦਿੰਦੇ, ਪਰ ਸਾਡਾ ਕੋਈ ਕੋਠਾ ਵੀ ਸਰਕਾਰੀ ਨਹੀਂ ਆਇਆ। ਹਾਂਜੀ।
ਤਾਂ ਮਾਤਾ ਵੀ ਸਾਡੇ ਨਾਲ ਮੌਜੂਦ ਹੈ। ਮਾਤਾ, ਕੀ ਹਾਲਾਤ ਆ ਘਰ ਦੇ? ਸਾਨੂੰ ਪਤਾ ਲੱਗਾ ਇਹ ਵੱਡਾ ਬੇਟਾ ਵੀ ਨਸ਼ਾ ਕਰਦਾ, ਇਹਦੇ ਵੈਸੇ ਕਮਰੇ ਡਿੱਗ ਪਏ ਆ।
ਹਾਂਜੀ, ਕਰਦਾ ਜੀ। ਸਾਡਾ ਬੇਟਾ ਨਸ਼ੇ ਬਹੁਤ ਜ਼ਿਆਦਾ ਕਰਦਾ ਵਾ ਤੇ ਸਿਰਫ ਕਦੀ ਜੇਲ੍ਹਾਂ ਵਿੱਚ, ਕਦੀ ਕਿਤੇ, ਕਦੀ ਕਿਤੇ। ਉਹ ਵੀ ਇਸ ਤਰ੍ਹਾਂ ਵੀ ਤੁਹਾਨੂੰ ਪਤਾ ਪਾਰਟੀਆਂ ਦੇ ਵਿੱਚ ਕੰਮ ਜਿਸ ਤਰ੍ਹਾਂ ਚੱਲਦੇ ਵੀਰ ਜੀ, ਵੀ ਕਰਦਾ ਕੋਈ ਵਾ ਤੇ ਸਿਰਫ ਮਗਰ ਕੋਈ ਹੈਗਾ ਨਹੀਂ ਕਰਕੇ ਤੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਜਾਂਦਾ ਹੈ। ਹੁਣ ਅਸੀਂ 4 ਸਾਲਾਂ ਦੀ ਜ਼ਮਾਨਤ ਕਰਾ ਕੇ ਲਿਆਏ ਫੇਰ ਹੁਣ। ਤੇ ਉਸ ਤੋਂ ਬਾਅਦ ਆ ਮੁੜ ਕੇ ਹੁਣ ਮੀਂਹ ਪਏ ਆ ਤੇ ਮੀਂਹ ਪੈਣ ਦੇ ਨਾਲ ਵੀ ਇਹ ਇਕੱਲਾ ਹੀ ਕਮਾਉਣ ਵਾਲਾ ਵਾ ਤੇ ਇਕੱਲੇ ਹੀ ਅਸੀਂ ਤਿੰਨ ਜੀ ਮਗਰ ਪੰਜ ਖਾਣ ਵਾਲੇ ਆ ਇਹਦੇ। ਫਿਰ ਸਾਨੂੰ ਉਹਨੂੰ ਵੀ ਖਰਚਾ ਦੇਣਾ ਪੈਂਦਾ ਜਿਹੜਾ ਨਸ਼ਾ ਕਰਦਾ ਵਾ। ਤੇ ਹੁਣ ਅਸੀਂ ਤੁਹਾਡੇ ਗਾੜੀ ਇਹੋ ਬੇਨਤੀਆਂ ਕਰਦੇ ਆਂ, ਹੋਰਨਾਂ ਵੀਰਾਂ ਗਾੜੀ ਵੀ ਬੇਨਤੀਆਂ ਇਹੋ ਕਰਦੇ ਆਂ ਵੀ ਸਾਡਾ ਇਹ ਘਰ ਕਿਸੇ ਤਰ੍ਹਾਂ ਬਣਾਇਆ ਜਾਵੇ, ਵੀ ਅਸੀਂ ਨਹੀਂ ਬਣਾਉਣ ਜੋਗੇ ਘਰ ਇਹ।
ਮਾਤਾ, ਮਨ ਨੂੰ ਕਿੰਨਾ ਦੁੱਖ ਹੁੰਦਾ ਹੈ ਕਿ ਪਰਮਾਤਮਾ ਨੇ ਕਿਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਆ?
ਮੇਰੇ ਹਾਲਾਤ ਪਹਿਲਾਂ ਤੋਂ ਹੀ ਵੀਰ ਜੀ ਬੜੀ ਦੁਖੀ ਰਹੀ ਹਾਂ ਮੈਂ। ਅੱਜ ਨਹੀਂ, ਮੈਂ ਬੜੇ ਚਿਰ ਤੋਂ ਦੁਖੀ ਹਾਂ। ਬਹੁਤ ਚਿਰ ਤੋਂ ਹੀ ਮੈਂ ਇਹਨਾਂ ਕੰਮਾਂ ਦੇ ਵਿੱਚ ਹੀ ਲੰਘ ਗਈ ਹਾਂ। ਪਰ ਸਾਡੇ ਪਿੰਡ ਵਿੱਚ ਸਾਥ ਸਾਡਾ ਕਿਸੇ ਨਹੀਂ ਦਿੱਤਾ। ਜਦੋਂ ਵੀ ਸਾਡਾ ਬੇਟਾ ਫੜਿਆ ਜਾਂਦਾ ਸੀ, ਉਦੋਂ ਵੀ ਸਾਡੇ ਮਗਰ ਕੋਈ ਨਹੀਂ ਜਾਂਦਾ ਰਿਹਾ ਤੇ ਅਸੀਂ ਆਪਣੇ ਆਪ ਹੀ ਉਹਨੂੰ ਛਡਾਉਂਦੇ ਰਹੇ ਹਾਂ। ਹਰ ਮਗਰ ਉੱਤੇ ਵੀ ਚਿੱਕੜ ਸੁੱਟ ਦਿੰਦੇ ਰਹੇ ਵੀ ਆਹ ਕਰਦਾ, ਆਹ ਕਰ। ਹੁਣ ਪਿੰਡ ਦੇ ਵਿੱਚ ਸੋਚੋ ਤੁਸੀਂ, ਕੀ ਨਹੀਂ ਹੁੰਦਾ ਇੱਥੇ। ਸਾਰਾ ਕੁਛ ਹੋਣ ਡਿਆ ਵਾ। ਤੇ ਸਿਰਫ ਇਹੋ ਹੀ ਵੀ ਸਾਡੇ ਮਗਰ ਨਹੀਂ ਕੋਈ ਹੈਗਾ। ਸਾਡੇ ਨਾਲ ਇਹ ਹਾਲਤ ਤਾਂ ਬਣਦੀ, ਹਰ ਵਾਰੀ ਬਣਦੀ, ਇੱਕ ਵਾਰੀ ਨਹੀਂ ਬਣੀ, ਬੜੀ ਵਾਰੀ ਬਣੀ।
ਤੁਹਾਡੇ?
ਉਹ ਨਹੀਂ ਹੈਗੇ।
ਕਿੰਨਾ ਚਿਰ ਹੋ ਗਿਆ?
ਉਹਨੂੰ ਇਹ 5 ਸਾਲ ਦਾ ਹੀ ਜਦੋਂ ਦਾ ਆਇਆ।
ਤਾਂ ਫਿਰ ਬੜੇ ਔਖੇ ਹੋ ਕੇ ਬੱਚੇ ਪਾਲੇ ਹੋਣੇ ਆ, ਤੇ ਫਿਰ ਹੁਣ ਫੇਰ ਹਾਲਾਤ ਜਿਹੜੇ ਉਸ ਤਰ੍ਹਾਂ ਦੇ ਆ ਗਏ ਫੇਰ?
ਫਿਰ ਇਹਦਾ ਵੀ ਸ਼ਾਦੀ ਕੀਤੀ ਆ, ਦੋ ਬੇਟੀਆਂ ਵੀ ਤਿੰਨ ਮੈਂ ਮਗਰੋਂ ਵਿਆਹੀਆਂ ਵਾ। ਹਾਂ। ਹਾਂਜੀ, ਤਿੰਨ ਬੇਟੀਆਂ ਸੀ ਮੇਰੀਆਂ, ਉਹ ਵੀ ਮੈਂ ਉਹਨਾਂ ਨੂੰ ਵਿਆਹ ਕਰਕੇ ਆਪੋ ਆਪਣੇ ਘਰੀਂ ਘੱਲਿਆ, ਜਿਸ ਤਰ੍ਹਾਂ ਵੀ ਮਾੜਾ ਚੰਗਾ ਟਾਈਮ ਪਾਸ ਹੋਇਆ ਸਾਡੇ ਕੋਲ ਕੀਤਾ।
ਹੁਣ ਕੀ ਅਪੀਲ ਕਰਨੀ ਚਾਹੁੰਦੇ ਆ NRI ਵੀਰਾਂ ਨੂੰ?
ਹੁਣ ਇਹੋ ਕਰਨਾ ਚਾਹੁੰਦੇ ਆ ਵੀ ਸਾਡਾ ਘਰ ਕਿਸ ਤਰ੍ਹਾਂ ਤੁਸੀਂ ਬਣਵਾਓ। ਸਾਰਿਆਂ ਅਗਾੜੀ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ।
ਵੀ ਕਿਸੇ ਤਰ੍ਹਾਂ ਮੁਸ਼ਕਲ ਸਾਡੀ ਜਿਹੜੀ ਹੱਲ ਹੋ ਜੇ।
ਤਾਂ ਤੁਸੀਂ ਵੇਖਿਆ ਹੈ ਕਿ ਮਾਤਾ ਦਾ ਮਨ ਜਿਹੜਾ ਭਰ ਆਇਆ ਹੈ, ਕਿਉਂਕਿ ਕਿਸੇ ਨੇ ਹਾਲਾਤ ਨਹੀਂ ਪੁੱਛੇ। ਲੋਕ ਕਹਿੰਦੇ ਤਾਂ ਬੜਾ ਕੁਝ ਨੇ ਕਿ ਵੋਟਾਂ ਵੇਲੇ ਅਸੀਂ ਆਹ ਵੀ ਮਦਦ ਕਰਾਂਗੇ, ਆਹ ਵੀ ਕਰਾਂਗੇ। ਵੀਰ ਜੀ, ਕੋਈ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਜ਼ਰੂਰ ਸਾਂਝਾ ਕਰ ਦਿਓ, ਦਰਸ਼ਕ ਤੁਹਾਡੇ ਨਾਲ ਜੁੜੇ ਆ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰਕੇ ਤੁਹਾਡੀ ਸਹਾਇਤਾ ਕਰਨ।
ਹਾਂਜੀ, ਮੋਬਾਈਲ ਨੰਬਰ ਹੈਗਾ ਵਾ ਜੀ 8264471577।
ਫੇਰ ਬੋਲ ਦਿਓ।
8264471577।
ਕੀ ਅਪੀਲ ਆ ਅਖੀਰ ਦੇ ਵਿੱਚ ਵੀਰਾਂ ਨੂੰ?
ਅਖੀਰ ਦੇ ਵਿੱਚ ਇਹੀ ਅਪੀਲ ਆ ਕਿ ਸਾਡਾ ਕਿਸੇ ਵੀ ਤਰ੍ਹਾਂ ਘਰ ਜਿਹੜਾ ਬਣਾਇਆ ਜਾਵੇ।
ਨਹੀਂ, ਨਹੀਂ।
ਹਾਂਜੀ।
ਤਾਂ NRI ਵੀਰਾਂ ਨੂੰ ਅਪੀਲ ਕਰਦੇ ਆ ਕਿ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੋ। ਬਿਜਲੀ ਪੈਣ ਕਾਰਨ, ਅਸਮਾਨੀ ਬਿਜਲੀ ਪੈਣ ਕਾਰਨ ਤੇ ਬਰਸਾਤਾਂ ਕਾਰਨ ਘਰ ਜਿਹੜਾ ਢਹਿ ਢੇਰੀ ਹੋ ਗਿਆ ਹੈ। ਤੇ ਜਿਵੇਂ ਮਾਤਾ ਨੇ ਰੋ ਕੇ ਦੱਸਿਆ ਵੀ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਸਾਰਿਆਂ ਕੋਲ ਤਰਲੇ ਮਿੰਨਤਾਂ ਕਰ ਹਟੇ ਆਂ। ਪਰ ਮੈਂ ਤੇ ਵੀਰਾਂ ਨੂੰ ਇਹੋ ਅਪੀਲ ਕਰੂੰਗਾ, ਜੇਕਰ ਮਦਦ ਨਹੀਂ ਨਾ ਕਰ ਸਕਦੇ ਤੇ ਅੰਗੂਠੇ ਦੇ ਨਾਲ ਸ਼ੇਅਰ ਹੀ ਇੰਨੀ ਕੁ ਕਰ ਦਿਓ ਕਿ ਕਿਸੇ ਦਾਨੀ ਵੀਰ ਕੋਲੇ ਵੀਡੀਓ ਪਹੁੰਚੇ ਤੇ ਇਸ ਪਰਿਵਾਰ ਲਈ ਉਹ ਰੱਬ ਬਣ ਕੇ ਬੌੜੇ। ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।